ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ ਤੇ ਤੇ ਸ਼ੇਅਰ ਵੀ ਕਰੋਗੇ।
ਤੇ ਲਾਈਕ ਕਰੋਗੇ ਤੇ ਸ਼ੇਅਰ।
ਅੱਜ ਸਾਡੇ ਮਾਂ ਪੁੱਤਰਾਂ ਦੇ ਹੱਥ ਨੇ ਬਿਲਕੁਲ ਖਾਲੀ ਤੇ ਫਿਰ ਵੀ ਅਸੀਂ ਕੀ ਕਰ ਰਹੇ ਹਾਂ?
ਵੀਡੀਓ ਬਣਾਉਂਦਾ ਆ।
ਫਿਰ ਵੀ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਗੈਸ ਕਰੋ ਅਸੀਂ ਵੀਡੀਓ ਕਾਹਦੇ ਨਾਲ ਬਣਾ ਰਹੇ ਹਾਂ?
ਰਿਮੋਟ ਨਾਲ, ਛੋਟੇ ਜਿਹੇ, ਇੰਨੇ ਕੁ ਇੰਨੇ ਕੁ।
ਛੋਟੂ ਜਿਹੇ ਰਿਮੋਟ ਦੇ ਨਾਲ, ਇੰਨੇ ਕੁ ਰਿਮੋਟ ਦੇ ਨਾਲ ਜੀ। ਅਸੀਂ ਵਲੌਗਿੰਗ ਸਟਿਕ ਲਈ ਸੀਗੀ ਤੇ ਅਸੀਂ ਵਲੌਗਿੰਗ ਸਟਿਕ ਦੇ ਨਾਲ ਆਪਣਾ ਵਲੌਗ ਸ਼ੂਟ ਕਰ ਰਹੇ ਹਾਂ।
ਹਾਂ।
ਇਹਦੇ ਨਾਲ ਅਸੀਂ ਆਪਣੀਆਂ ਰੀਲਸ ਵੀ ਸ਼ੂਟ ਕਰ ਸਕਦੇ ਹਾਂ ਤੇ ਆਪਣੀ ਫੈਮਿਲੀ ਦੇ ਟ੍ਰਿਪ ਦੇ ਨਾਲ ਤੁਸੀਂ ਘੁੰਮਣ ਗਏ ਹੋਏ ਹੋ ਫੈਮਿਲੀ ਨਾਲ ਤੇ ਆਪਣੀਆਂ ਵੀਡੀਓ ਤੇ ਫੋਟੋ ਵੀ ਕਲਿੱਕ ਕਰ ਸਕਦੇ ਹੋ। ਤੇ ਦੂਸਰੀ ਗੱਲ ਸਹਿਜ, ਇੱਕ ਹੋਰ ਗੁੱਡ ਨਿਊਜ਼ ਆ, ਸਾਡਾ ਚੈਨਲ
ਕੀ? ਕੀ? ਮੋਨੀਟਾਈਜ਼।
ਸਾਡਾ ਚੈਨਲ ਵੀ ਜਿਹੜਾ ਜੀ ਉਹ ਮੋਨੀਟਾਈਜ਼ ਹੋ ਗਿਆ ਏ ਤੇ ਬਹੁਤ ਮਤਲਬ ਕਹਿ ਲਓ ਕਿ ਖੁਸ਼ੀ ਵਾਲੀ ਗੱਲ ਹੈ ਕਿ ਸਾਡਾ ਚੈਨਲ ਜਿਹੜਾ ਉਹ ਮੋਨੀਟਾਈਜ਼ ਹੋ ਗਿਆ ਏ ਤੇ ਇਹਦੇ ਲਈ ਅਸੀਂ ਅੱਜ ਬਹੁਤ ਖੁਸ਼ ਹਾਂ ਤੇ ਅਸੀਂ ਸੋਚਿਆ ਕਿ ਚਲੋ ਇੱਕ ਛੋਟੇ ਜਿਹੇ ਵਲੌਗ ਦੀ ਮਾਂ ਪੁੱਤਰ ਅਸੀਂ ਸ਼ੁਰੂਆਤ ਕਰਦੇ ਹਾਂ। ਇਸੇ ਖੁਸ਼ੀ ਦੇ ਵਿੱਚ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਰੀਮ
ਕੀ? ਕਰੀਮ ਆਪਣਾ ਮਸ਼ਰੂਮ।
ਕਰੀਮ ਮਸ਼ਰੂਮ। ਅੱਜ ਅਸੀਂ ਬਣਾਵਾਂਗੇ ਜੀ ਕਰੀਮੀ ਮਸ਼ਰੂਮ ਦੀ ਰੈਸਿਪੀ ਤੇ ਚਲੋ ਫਿਰ ਮਿਲਦੇ ਹਾਂ ਕਿਚਨ ਦੇ ਵਿੱਚ ਜਾ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਰੀਮ ਜਿਹੜੀ ਹੈ, ਕਰੀਮੀ ਮਸ਼ਰੂਮ ਜਿਹੜੇ ਆ ਅਸੀਂ ਕਿੱਦਾਂ ਬਣਾਉਂਦੇ ਆ ਤੇ ਸਾਡੇ ਤੇ ਵੀ ਬੱਚਿਆਂ ਨੂੰ ਬਹੁਤ ਆਏ ਸਾਡੇ ਬੱਚਿਆਂ ਨੂੰ ਕਰੀਮ ਮਸ਼ਰੂਮ ਬਹੁਤ ਪਸੰਦ ਨੇ ਤੇ ਬਣਦੇ ਵੀ ਬਹੁਤ ਟੇਸਟੀ ਨੇ।
ਤੇ ਬਾਏ। ਹਾਂ, ਉਹ ਹੈ ਜਿਹੜਾ ਮੈਨੂੰ।
ਤੇ ਚਲੋ ਫਿਰ ਮਿਲਦੇ ਹਾਂ ਕਿਚਨ ਦੇ ਵਿੱਚ ਜਾ ਕੇ।
ਬਾਏ।
ਜੀ ਮੈਂ ਪਹੁੰਚ ਚੁੱਕੀ ਹਾਂ ਆਪਣੀ ਪਿਆਰੀ ਜੀ ਰਸੋਈ ਦੇ ਵਿੱਚ, ਆਪਣੇ ਵਾਲ ਬੰਨ੍ਹ ਲਏ ਨੇ ਮੈਂ ਤੇ ਇਹ ਮੈਂ ਲਈਆਂ ਨੇ ਜੀ ਮਸ਼ਰੂਮ। ਇਹਨਾਂ ਨੂੰ ਮੇਰੇ ਜੋ ਧੋਣ ਦਾ ਤਰੀਕਾ ਹੈ ਉਹ ਮੈਂ ਤੁਹਾਨੂੰ ਅੱਜ ਦਿਖਾਉਣੀ ਹੈ ਕਿ ਮੈਂ ਮਸ਼ਰੂਮਸ ਨੂੰ ਕਿੱਦਾਂ ਧੋਨੀ ਆ। ਪਹਿਲਾਂ ਮਸ਼ਰੂਮ ਤੁਹਾਨੂੰ ਪਤਾ ਪੈਕੇਟ ਦੇ ਵਿੱਚ ਆਉਂਦੀਆਂ ਨੇ, ਆਪਾਂ ਖੋਲ ਲੈਣੀਆਂ ਨੇ। ਖੋਲ ਕੇ ਇਹਨਾਂ ਨੂੰ ਸਿੰਪਲ ਦੋ ਤਿੰਨ ਵਾਰੀ ਜਿਹੜਾ ਪਾਣੀ ਨਾਲ ਵਾਸ਼ ਕਰ ਲੈਣਾ ਆ। ਤੇ ਇੱਧਰ ਮੈਂ ਗੈਸ ਦੇ ਉੱਪਰ ਰੱਖ ਦਿੱਤਾ ਜੀ ਪਾਣੀ ਗਰਮ ਕਰਨਾ। ਜਦੋਂ ਇਹਨੂੰ ਇੱਕ ਬੋਇਲਡ, ਹਲਕਾ ਜਿਹਾ ਬੋਇਲਡ ਆ ਜਾਏ, ਇਹਨੂੰ ਬੰਦ ਕਰ ਦੇਣਾ ਹੈ ਤੇ ਆਪਣੀਆਂ ਜਿਹੜੀਆਂ ਮਸ਼ਰੂਮਸ ਨੇ ਨਾ ਸਾਰੀਆਂ ਆਪਾਂ ਪਾਣੀ ਦੇ ਵਿੱਚ ਪਾ ਦੇਣੀਆਂ ਨੇ। ਦੇਖੋ, ਪਾਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਇੱਕ ਦੋ ਮਿੰਟ ਲਈ ਆਪਾਂ ਛੱਡ ਦਾਂਗੇ। ਗਰਮ ਪਾਣੀ ਹੈ, ਪੂਰਾ ਬੋਇਲਡ ਪਾਣੀ ਹੈ। ਇਹ ਮੇਰੇ ਧੋਣ ਦਾ ਤਰੀਕਾ ਹੈ ਜੀ, ਕਿਉਂਕਿ ਇਹ ਬਹੁਤ ਸਾਰੀਆਂ ਗੰਦੀਆਂ ਹੁੰਦੀਆਂ ਨੇ ਮਸ਼ਰੂਮ ਤੇ ਇਹਨਾਂ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਵਾਸ਼ ਕਰਨਾ ਬਹੁਤ ਜ਼ਰੂਰੀ ਆ।
ਇਹ ਦੇਖੋ, ਇਹਨਾਂ ਨੂੰ ਇੱਕ ਦੋ ਮਿੰਟ ਲਈ ਆਪਾਂ ਇੱਦਾਂ ਛੱਡ ਦਾਂਗੇ। ਪਹਿਲਾਂ ਮੈਂ ਇਹਨਾਂ ਨੂੰ ਦੋ ਤਿੰਨ ਪਾਣੀ ਜਿਹੜਾ ਆ ਉਹ ਸਿੰਪਲ ਪਾਣੀ ਨਾਲ ਵਾਸ਼ ਕਰ ਚੁੱਕੀ ਆ। ਹੁਣ ਮੈਂ ਇਹਨਾਂ ਨੂੰ ਗਰਮ ਪਾਣੀ, ਬੋਇਲਡ ਪਾਣੀ ਦੇ ਵਿੱਚ ਡਿਪ ਕਰ ਦਿੱਤਾ ਏ ਤੇ ਫਿਰ ਆਪਾਂ ਇਹਨਾਂ ਨੂੰ ਕੀ ਕਰਾਂਗੇ, ਕੱਟਾਂਗੇ। ਤੇ ਮੈਂ ਚਲੋ ਤੁਹਾਨੂੰ ਦਿਖਾਉਂਦੀ ਹਾਂ ਆਪਾਂ ਇਹਨਾਂ ਦੀ ਕਟਿੰਗ ਕਿੱਦਾਂ ਕਰਦੇ ਹਾਂ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਾਂ ਇਹਨਾਂ ਨੂੰ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਜਦੋਂ ਮੈਂ ਮਸ਼ਰੂਮ ਨੂੰ ਗਰਮ ਪਾਣੀ ਦੇ ਵਿੱਚ ਪਾਇਆ ਨਾ, ਤੇ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਗਰਮ ਪਾਣੀ 'ਚ ਡਿਪ ਕਰਕੇ ਫਿਰ ਉਹਨਾਂ ਨੂੰ ਆਪਾਂ ਠੰਡੇ ਪਾਣੀ ਦੇ ਨਾਲ ਜਿਹੜਾ ਧੋ ਲੈਣਾ ਚੰਗੀ ਤਰ੍ਹਾਂ, ਇੱਕ ਦੋ ਵਾਸ਼ ਫਿਰ ਕਰ ਲੈਣਾ ਹੈ। ਫਿਰ ਆਪਾਂ ਕੀ ਕਰਨਾ ਹੈ, ਇੱਦਾਂ ਮਸ਼ਰੂਮ ਦਾ ਇਹ ਜਿਹੜਾ ਪਾਰਟ ਹੈਗਾ ਨਾ, ਇਹਨੂੰ ਕੱਟ ਦੇਣਾ ਹੈ ਤੇ ਬਾਕੀ ਸਿੰਪਲੀ ਤੁਸੀਂ ਆਪਣੇ ਅਨੁਸਾਰ ਜਿੱਦਾਂ ਵੱਡੀਆਂ ਛੋਟੀਆਂ ਕਰਨੀਆਂ ਨੇ ਤੁਸੀਂ ਕੱਟ ਸਕਦੇ ਹੋ। ਬਸ ਇਹ ਜਿਹੜੀ ਟਿਪ ਆ ਨਾ, ਇਹਨੂੰ ਜ਼ਰੂਰ ਕੱਟਿਆ ਕਰੋ। ਤੇ ਇਹ ਦੇਖੋ, ਜੋ ਤੁਸੀਂ ਸਾਈਜ਼ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ। ਇਹ ਵੇਖੋ ਜੀ, ਮਸ਼ਰੂਮ ਜਿਹੜੀਆਂ ਨੇ ਉਹ ਮੈਂ ਆਪਣੇ ਹਿਸਾਬ ਦੇ ਨਾਲ ਕੱਟ ਲਈਆਂ ਨੇ, ਜਿੱਦਾਂ ਦੀਆਂ ਮੈਨੂੰ ਚਾਹੀਦੀਆਂ ਨੇ। ਇਹ ਚਿੱਟੀਆਂ ਸੀ ਪਰ ਹੁਣ ਇਹ ਕਾਲੀਆਂ ਇਸ ਕਰਕੇ ਲੱਗ ਰਹੀਆਂ ਨੇ ਕਿਉਂਕਿ ਆਪਾਂ ਇਹਨਾਂ ਨੂੰ ਹਲਕੇ ਜਿਹੇ ਗਰਮ ਪਾਣੀ ਦੇ ਵਿੱਚ ਜਦੋਂ ਪਾਉਂਦੇ ਹਾਂ ਤੇ ਬੜੀਆਂ ਸੌਫਟ ਹੁੰਦੀਆਂ ਨੇ ਤੇ ਥੋੜ੍ਹਾ ਜਿਹਾ ਨਾ ਇਹ ਰੰਗ ਆਪਣਾ ਚੇਂਜ ਕਰ ਦਿੰਦੀਆਂ ਨੇ। ਤੇ ਇੱਧਰ ਇਹਨਾਂ ਦਾ ਵੇਸਟ, ਤੇ ਇਹਦੇ ਵਾਸਤੇ ਮੈਂ ਲਸਣ ਜਿਹੜਾ ਏ ਉਹ ਮੈਂ ਕੁੰਡੀ ਡੰਡੀ ਦੇ ਵਿੱਚ ਕੁੱਟਾਂਗੀ, ਪਿਆਜ਼, ਤੇ ਇਹਦੇ ਵਿੱਚ ਕੋਈ ਹਰੀ ਮਿਰਚ, ਕੋਈ ਟਮਾਟਰ, ਹੋਰ ਕੁਝ ਵੀ ਨਹੀਂ ਪੈਣਾ। ਇਹਦੇ ਵਿੱਚ ਪੈਣੇ ਆ ਮਿਕਸ ਹਰਬ ਪਾ ਲਓ ਤੁਸੀਂ, ਤੁਹਾਡੇ ਕੋਲ ਜੋ ਵੀ ਚੀਜ਼ ਹੈਗੀ ਆ, ਔਰੀਗੈਨੋ ਵਗੈਰਾ, ਮਿਕਸ ਪੀਜ਼ਾ ਸੀਜ਼ਨਿੰਗ ਹੈ ਨਾ, ਜੋ ਇਸ ਟਾਈਮ ਤੁਹਾਡੇ ਕੋਲ ਅਵੇਲੇਬਲ ਆ। ਕਾਲੀ ਮਿਰਚ ਬਹੁਤ ਜ਼ਰੂਰੀ ਆ, ਬਹੁਤ ਸਵਾਦ ਲੱਗਦੀ ਆ। ਤੇ ਇਹਨੂੰ ਮੈਂ ਬਣਾਉਂਗੀ ਅਮੂਲ ਮੱਖਣ ਦੇ ਵਿੱਚ। ਕੜਾਹੀ ਮੈਂ ਚੁੱਲ੍ਹੇ ਤੇ ਰੱਖ ਦਿੱਤੀ ਆ, ਗੈਸ ਮੈਂ ਹੁਣ ਔਨ ਕਰਾਂਗੀ ਤੇ ਇਹਦੇ ਵਿੱਚ ਮੈਂ ਪਾਵਾਂਗੀ ਅਮੂਲ ਦਾ ਮੱਖਣ। ਅਰਬੀ ਨੂੰ ਵੀ ਅਸੀਂ ਧੋ ਲਿਆ ਏ, ਕੱਟ ਕੇ ਧੋ ਕੇ ਤੇ ਉਹਨੂੰ ਵੀ ਢੱਕ ਦਿੱਤਾ ਏ। ਇਹਨੂੰ ਅਸੀਂ ਬਣਾਵਾਂਗੇ ਕੱਲ੍ਹ ਜਾਂ ਫਿਰ ਦੇਖਾਂਗੇ ਰਾਤ ਨੂੰ ਜੇ ਦਿਲ ਕਰੇਗਾ ਤੇ ਨਾਲ ਨਾਲ ਬਣਾ ਲਾਂਗੇ। ਸਫਾਈ ਬਹੁਤ ਜ਼ਰੂਰੀ ਆ, ਆਪਣਾ ਨਾਲ ਨਾਲ ਜਿਹੜਾ ਸੈਟਅਪ ਆ ਉਹ ਸਾਫ਼ ਕਰਦੇ ਜਾਓ। ਇੱਕ ਪਲੇਟ ਮੈਂ ਹਮੇਸ਼ਾ ਲਾ ਲੈਂਦੀ ਹੁੰਦੀ ਆ ਵੇਸਟ ਜਿਹੜਾ ਆ ਉਹਨੂੰ ਸੁੱਟਣ ਵਾਸਤੇ। ਤੇ ਸਾਡੀ ਰਸੋਈ ਦੇ ਵਿੱਚ ਨਾ ਅੱਜ ਇੱਕ ਮੱਖੀ ਭੈਣ ਜੀ ਆ ਗਏ ਨੇ ਤੇ ਆਪਾਂ ਹੁਣ ਉਹ ਵੀ ਲਾਉਂਦੇ ਆ ਤਾਂ ਕਿ ਜਿਹੜੀਆਂ ਇਹ ਮਰ ਸਕਣ। ਤੇ ਇੱਧਰ ਵੇਖੋ, ਅਮੂਲ ਦਾ ਜਿਹੜਾ ਬਟਰ ਮੈਂ ਪਾਇਆ ਸੀ ਉਹ ਮੈਲਟ ਹੋ ਗਿਆ ਏ। ਇਹਦੇ ਵਿੱਚ ਆਪਾਂ ਕੁਝ ਵੀ ਨਹੀਂ ਪਾਉਣਾ ਹੋਰ, ਸਿੰਪਲ ਜਿਹੜੀਆਂ ਆਪਾਂ ਮਸ਼ਰੂਮ ਕੱਟੀਆਂ ਨੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਕੁਛ ਵੀ ਨਹੀਂ, ਕੋਈ ਅਦਰਕ, ਲਸਣ, ਪਿਆਜ਼ ਕੁਛ ਵੀ ਨਹੀਂ ਪਾਉਣਾ। ਸਿੰਪਲ ਤੁਸੀਂ ਮਸ਼ਰੂਮ ਜਿਹੜੀਆਂ ਨੇ ਉਹ ਬਟਰ ਦੇ ਵਿੱਚ ਡਾਇਰੈਕਟ ਪਾ ਦੇਣੀਆਂ ਨੇ। ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਵੀ ਮਸ਼ਰੂਮ ਜਿਹੜੀ ਪਤੀਲੇ ਦੇ ਵਿੱਚ ਨਹੀਂ ਛੱਡਣੀ, ਵੇਸਟ ਆਪਾਂ ਕੁਛ ਨਹੀਂ ਕਰਨਾ। ਇਹ ਦੇਖੋ ਜੀ, ਚਿਮਨੀ ਮੈਂ ਇਸ ਲਈ ਨਹੀਂ ਚਲਾ ਰਹੀ ਕਿਉਂਕਿ ਆਵਾਜ਼ ਬਹੁਤ ਆਉਂਦੀ ਆ, ਫਿਰ ਵੀਡੀਓ ਦੇ ਵਿੱਚ ਪ੍ਰੋਬਲਮ ਆਏਗੀ। ਇਹ ਦੇਖੋ, ਸਾਰੀਆਂ ਮਸ਼ਰੂਮ ਨੂੰ ਆਪਾਂ ਬਟਰ ਦੇ ਵਿੱਚ ਪਾ ਦੇਣਾ ਹੈ। ਹੁਣ ਬਾਹਰ ਪਤਾ ਨਹੀਂ ਕੌਣ ਆ ਗਿਆ ਹੈ। ਬਾਹਰ ਆ ਗਿਆ ਸੀਗਾ ਜੀ ਮਾਲੀ, ਤੇ ਮੈਂ ਉਹਨੂੰ ਦੇਖਣ ਚਲੇ ਗਈ ਸੀ। ਤੇ ਮਸ਼ਰੂਮ ਜਿਹੜੀਆਂ ਨੇ, ਸਿਰਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਮੂਲ ਬਟਰ ਦੇ ਵਿੱਚ ਸਿਰਫ ਮੈਂ ਮਸ਼ਰੂਮ ਹੀ ਪਾਈਆਂ ਨੇ ਤੇ ਮਸ਼ਰੂਮ ਨੇ ਨਾਲ ਹੀ ਆਪਣਾ ਜਿਹੜਾ ਪਾਣੀ ਆ ਉਹ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਨਮਕ। ਪਹਿਲਾਂ ਸਿਰਫ ਤੁਸੀਂ ਥੋੜ੍ਹਾ ਜਿਹਾ ਨਮਕ ਪਾਉਣਾ ਹੈ ਤਾਂ ਕਿ ਇਹ ਗਲ ਜਾਣ। ਬਾਕੀ ਜਦੋਂ ਆਪਾਂ ਬਣਾਵਾਂਗੇ ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਬਾਕੀ ਨਮਕ ਕਦੋਂ ਪਾਉਣਾ ਹੈ। ਮੈਂ ਸਿਰਫ ਡੇਢ ਕੁ ਚਮਚ ਜਿਹੜਾ ਇੰਨੀ ਮਸ਼ਰੂਮ ਜਿਹੜੀ ਆ, ਮੈਂ ਚਾਰ ਪੈਕੇਟ ਮਸ਼ਰੂਮ ਸੀ ਤੇ ਇਹਨਾਂ ਦੀ ਇਹ ਵਾਲੀ ਕਟਿੰਗ ਕਰਕੇ ਇਹ ਇੰਨੀਆਂ ਹੋ ਗਈਆਂ। ਪਾਣੀ ਦੇਖੋ ਕਿੱਦਾਂ ਮਸ਼ਰੂਮ ਨੇ ਛੱਡ ਦਿੱਤਾ ਏ। ਆਪਣਾ ਜਿਹੜਾ ਆ ਮਤਲਬ ਕੀ ਆ, ਕੰਮ ਆਪਣਾ ਇਹ ਆ ਕਿ ਮਸ਼ਰੂਮ ਦਾ ਸਾਰਾ ਪਾਣੀ ਸੁਕਾ ਸੁਕਾਉਣਾ ਹੈ ਆਪਾਂ। ਜਦ ਤੱਕ ਇਹਦਾ ਪਾਣੀ ਨਹੀਂ ਨਾ ਸੁੱਕਦਾ, ਤਦ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਹੈ। ਔਰ ਗੈਸ ਜਿਹੜੀ ਆ ਤੁਸੀਂ ਮੀਡੀਅਮ ਹੀ ਰੱਖਣੀ ਆ, ਬਹੁਤ ਤੇਜ਼ ਵੀ ਨਹੀਂ ਰੱਖਣੀ। ਪਹਿਲਾਂ ਜਿੰਨਾ ਕੁ ਚਿਰ ਤੁਹਾਨੂੰ ਜ਼ਿਆਦਾ ਪਾਣੀ ਲੱਗਦਾ ਨਾ, ਉਨਾ ਚਿਰ ਤੁਸੀਂ ਗੈਸ ਨੂੰ ਤੇਜ਼ ਕਰ ਲਓ। ਫਿਰ ਦੇਖਿਓ ਪਾਣੀ ਜਦੋਂ ਸੁੱਕਣ ਲੱਗ ਜਾਏਗਾ ਨਾ, ਢੱਕਣਾ ਬਿਲਕੁਲ ਨਹੀਂ ਆ, ਨੰਗੀਆਂ ਨੂੰ ਹੀ ਪਕਾਉਣਾ ਆ। ਤੇ ਪਾਣੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਛੱਡ ਦਿੱਤਾ, ਡਰਨਾ ਬਿਲਕੁਲ ਨਹੀਂ ਆ, ਇਹ ਆਪਣੇ ਆਪ ਸੁੱਕ ਜਾਏਗਾ। ਇਹ ਵੇਖੋ ਜੀ, ਇਹ ਆਪਣੇ ਹੀ ਪਾਣੀ ਦੇ ਵਿੱਚ ਕਿੰਨੀਆਂ ਸੋਹਣੀਆਂ ਭੁੱਜ ਚੁੱਕੀਆਂ ਨੇ ਤੇ ਰੰਗ ਵੀ ਬਹੁਤ ਸੋਹਣਾ ਆ ਗਿਆ ਇਹਨਾਂ ਦਾ ਤੇ ਸਮੈਲ ਵੀ ਜਿਹੜੀ ਆ ਬਹੁਤ ਸੋਹਣੀ ਆ ਰਹੀ ਆ। ਹੁਣ ਮੈਂ ਕੀ ਕਰਾਂਗੀ, ਗੈਸ ਕਰ ਦਾਂਗੀ ਬੰਦ ਤੇ ਮੈਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੀ। ਇਹ ਦੇਖੋ ਜੀ, ਮਸ਼ਰੂਮ ਸਾਰੀਆਂ ਮੈਂ ਸੈਪਰੇਟ ਕੱਢ ਲਈਆਂ ਨੇ ਤੇ ਮੱਖਣ ਜਿਹੜਾ ਆ ਪਹਿਲਾਂ ਹੀ ਬਹੁਤ ਸੀਗਾ ਕੜਾਹੀ ਦੇ ਵਿੱਚ, ਤੇ ਥੋੜ੍ਹਾ ਜਿਹਾ ਅਗਰ ਤੁਹਾਨੂੰ ਲੱਗੇ ਤੁਸੀਂ ਹੋਰ ਪਾ ਸਕਦੇ ਹੋ। ਤੇ ਇੱਧਰ ਮੈਂ ਜਿਹੜਾ ਆਪਣਾ ਲਸਣ ਕੁੱਟਿਆ ਸੀ ਉਹ ਸਾਰਾ ਇਕੱਠਾ ਕਰਾਂਗੀ ਮੈਂ। ਔਰ ਹੱਥ ਮੈਂ ਆਪਣੇ ਧੋਤੇ ਹੋਏ ਆ ਜੀ, ਇਹ ਨਾ ਕਹਿਣਾ ਕਿ ਹੱਥ ਨਾਲ ਪਾ ਰਹੇ ਹੋ। ਆ ਦੇਖੋ, ਲਓ ਜੀ, ਲਸਣ ਮੈਂ ਸਾਰਾ ਪਾ ਦਾਂਗੀ ਐਂਡ ਵਾਸ਼। ਤੇ ਆਪਾਂ ਇਹਨੂੰ ਬਹੁਤ ਜ਼ਿਆਦਾ ਜਿਹੜਾ ਆ ਉਹ ਭੁੰਨਣਾ ਨਹੀਂ ਹੈਗਾ, ਬਸ ਹਲਕਾ ਜਿਹਾ ਆਪਾਂ ਇਹਦਾ ਜਿਹੜਾ ਕਲਰ ਆ ਨਾ ਉਹੀ ਚੇਂਜ ਕਰਨਾ ਆ। ਹਲਕਾ ਜਿਹਾ ਲਸਣ ਦਾ ਜਦੋਂ ਕਲਰ ਚੇਂਜ ਹੋ ਜੇ ਤੇ ਤੁਸੀਂ ਨਾਲ ਹੀ ਇਹਦੇ ਵਿੱਚ ਪਿਆਜ਼ ਪਾ ਦੇਣਾ। ਤੇ ਜਿਹੜਾ ਪਿਆਜ਼ ਆ ਨਾ ਉਹਨੂੰ ਵੀ ਜ਼ਿਆਦਾ ਲਾਲ ਨਹੀਂ ਕਰਨਾ, ਬਸ ਹਲਕਾ ਜਿਹਾ ਟਰਾਂਸਪੇਰੈਂਟ ਜਿਹਾ ਜਿਹੜਾ ਮਤਲਬ ਹੋ ਜਾਵੇ। ਮੈਂ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਦਾ ਰੱਖਣਾ ਆ। ਲਸਣ ਚੋਂ ਸਮੈਲ ਆਉਣੀ ਸ਼ੁਰੂ ਹੋ ਗਈ ਆ। ਥੋੜ੍ਹਾ ਜਿਹਾ ਆਪਾਂ ਇਹਦਾ ਕੱਚਾਪਨ ਖਤਮ ਕਰ ਲਾਂਗੇ।
ਦੇਖੋ, ਦਾ ਕੱਚਾਪਨ ਥੋੜਾ ਜਿਹਾ ਖਤਮ ਹੋ ਜਾਏਗਾ ਜਦੋਂ, ਤੇ ਮੈਂ ਨਾਲ ਹੀ ਇਹਦੇ ਵਿੱਚ ਪਾ ਦਾਂਗੀ ਪਿਆਜ਼। ਪਿਆਜ਼ ਜਿਹੜੇ ਆ ਬੜੇ ਰਫਲੀ ਜਿਹੇ ਕੱਟੇ ਹੋਏ ਆ ਮੈਂ। ਤੇ ਅੱਜ ਚੈਨਲ ਮੋਨੇਟਾਈਜ਼ ਹੋਣ ਦੀ ਖੁਸ਼ੀ ਵਿੱਚ ਜਿਹੜੀਆਂ ਨੇ ਉਹ ਕਰੀਮ ਮਸ਼ਰੂਮ ਬਣ ਰਹੀਆਂ ਨੇ। ਚੈਨਲ ਨੂੰ ਵੀ ਮੋਨੇਟਾਈਜ਼ ਕਰਨ ਦੇ ਵਿੱਚ ਬੜੀ ਮੈਨੂੰ ਮਿਹਨਤ ਕਰਨੀ ਪਈ, ਮਤਲਬ ਬੜਾ, ਬਸ ਪੁੱਛੋ ਹੀ ਨਾ। ਪਰ ਅਗਰ ਤੁਸੀਂ ਕਹੋਗੇ ਕਿ ਮੈਨੂੰ ਦੱਸੋ ਕਿੱਦਾਂ ਹੋਇਆ ਚੈਨਲ ਮੋਨੇਟਾਈਜ਼, ਤਾਂ ਮੈਂ ਜ਼ਰੂਰ ਤੁਹਾਨੂੰ ਦੱਸਾਂਗੀ ਕਿ ਮੈਂ ਕੀ ਕਿਹੜਾ ਕਿਹੜੇ ਪ੍ਰੋਸੈਸ ਕਰਨੇ ਪਏ। ਤੇ ਇਹ ਦੇਖੋ, ਹੁਣ ਤੁਸੀਂ ਇਹਦੇ ਵਿੱਚ ਪਿਆਜ਼ ਪਾ ਦੇਣਾ ਹੈ, ਕੋਈ ਚੀਜ਼ ਵੇਸਟ ਨਹੀਂ ਛੱਡਣੀ। ਕੌਲੀਆਂ ਨਾਲੋਂ ਲਾਹ ਲੂ ਕੇ ਸਭ ਕੁਝ ਵਿੱਚ ਸੁੱਟ ਦਿਓ। ਤੇ ਇਹ ਦੇਖੋ ਜੀ, ਆਪਾਂ ਇਹਨੂੰ ਹਲਕਾ ਜਿਹਾ ਭੁੰਨਣਾ ਹੈ, ਬਹੁਤ ਜ਼ਿਆਦਾ ਲਾਲ ਨਹੀਂ ਆਪਾਂ ਇਹਨੂੰ ਕਰਨਾ। ਮੈਂ ਤੁਹਾਨੂੰ ਦਿਖਾਉਣੀ ਕਿ ਆਪਾਂ ਇਹਨਾਂ ਨੂੰ ਕਿੱਦਾਂ ਦਾ ਰੱਖਣਾ ਹੈ। ਇਹ ਦੇਖੋ ਜੀ, ਪਿਆਜ਼ ਆਪਾਂ ਇਦਾਂ ਦਾ ਰੱਖਣਾ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਜਿਹੜੀਆਂ ਮਸ਼ਰੂਮਸ ਨੇ ਉਹ ਪਾ ਦਾਂਗੇ। ਕੋਈ ਵੀ ਚੀਜ਼ ਪਲੇਟ ਕੌਲੀਆਂ ਦੇ ਨਾਲ ਆਪਾਂ ਲੱਗੀ ਨਹੀਂ ਰਹਿਣ ਦੇਣੀ, ਪੂੰਝ ਪੂੰਝ ਕੇ ਸਭ ਕੁਝ ਪਾ ਦੇਣਾ ਹੈ। ਇਹਦੇ ਵਿੱਚ ਕੋਈ ਹਜੇ ਮਸਾਲਾ ਨਹੀਂ ਹੈ, ਸਿਰਫ ਨਮਕ ਜਿਹੜਾ ਆਪਾਂ ਪਾਇਆ ਸੀ ਜੀ। ਇੱਕ ਮਿੰਟ, ਮੋਟਰ ਮੇਰੀ ਭਰ ਚੁੱਕੀ ਹੈ, ਮੈਂ ਬੰਦ ਕਰਦਾ। ਇਹਦੇ ਵਿੱਚ ਸਿਰਫ ਹਲਕਾ ਜਿਹਾ ਨਮਕ ਹੈ ਜਿਹੜਾ ਕਿ ਆਪਾਂ ਮਸ਼ਰੂਮ ਦੇ ਵਿੱਚ ਪਹਿਲਾਂ ਪਾਇਆ ਸੀ, ਹੋਰ ਇਹਦੇ ਵਿੱਚ ਕੁਝ ਨਹੀਂ ਅਜੇ ਪਾਇਆ। ਹੁਣ ਆਪਾਂ ਕੀ ਕਰਾਂਗੇ, ਗੈਸ ਘੱਟ ਆ ਮੇਰੀ। ਹੁਣ ਇਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇਹਦੇ ਵਿੱਚ ਕੋਈ ਹਲਦੀ, ਕੋਈ ਮਿਰਚ, ਕੁਝ ਗਰਮ ਮਸਾਲਾ ਵਗੈਰਾ ਕੁਝ ਨਹੀਂ ਪਾਉਣਾ। ਡੇਢ ਚਮਚ ਨਮਕ ਮੈਂ ਉਦੋਂ ਪਾਇਆ ਸੀ ਤੇ ਇੱਕ ਚਮਚ, ਇੱਕ ਤੋਂ ਥੋੜਾ ਜਿਹਾ ਘੱਟ ਮੈਂ ਹੁਣ ਪਾਵਾਂਗੀ, ਕਿਉਂਕਿ ਅਸੀਂ ਨਮਕ ਬਹੁਤ ਘੱਟ ਖਾਂਦੇ ਆ। ਤੇ ਆਪਾਂ ਇਹਨੂੰ ਹਿਲਾਵਾਂਗੇ। ਹੁਣ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਉਹ ਪਏਗਾ ਜੀ ਦੁੱਧ। ਇਹ ਗੜਵੀ ਆ ਮੇਰੀ ਬਚਪਨ ਦੀ ਗੜਵੀ, ਇਹਦੇ ਵਿੱਚ ਮੈਂ ਸਿਮਰਨ ਛੋਟੀ ਹੁੰਦੀ ਚਾਹ ਪੀਂਦੀ ਹੁੰਦੀ ਸੀ। ਇਹ ਲਓ ਜੀ, ਆਪਾਂ ਇਹਦੇ 'ਚ ਦੁੱਧ ਪਾਤਾ। ਮੈਂ ਆਪਣੇ ਹਿਸਾਬ ਨਾਲ ਦੁੱਧ ਪਾਇਆ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਹੈ, ਤਾਂ ਕਿ ਜਿਹੜੀ ਆ ਨਾ ਗ੍ਰੇਵੀ ਜੀ ਤੁਹਾਨੂੰ ਨਜ਼ਰ ਆਉਣ ਲੱਗ ਜਾਵੇ। ਮਤਲਬ ਮੈਂ ਪਾਇਆ, ਮੰਨ ਲਓ ਤੁਸੀਂ ਚਾਰ ਪੈਕੇਟ ਮਸ਼ਰੂਮ ਨੂੰ ਮੈਂ ਇੱਕ ਗਲਾਸ ਤੋਂ ਥੋੜਾ ਜਿਹਾ ਘੱਟ, ਪੌਣੇ ਦੀ ਪੌਣੇ ਦੀ ਗੜਵੀ ਆ ਇਹ, ਤੇ ਮੈਂ ਦੁੱਧ ਇਹਦੇ 'ਚ ਐਡ ਕਰਤਾ। ਗੈਸ ਆਪਾਂ ਇਹਦੀ ਘੱਟ ਰੱਖਾਂਗੇ ਕਿਉਂਕਿ ਦੁੱਧ ਨੂੰ ਬੋਇਲਡ ਆ ਜਾਂਦਾ ਨਾ ਜਦੋਂ, ਫਿਰ ਦੁੱਧ ਬਾਹਰ ਆਉਣ ਦੇ ਚਾਂਸ ਹੁੰਦੇ ਆ। ਢੱਕਣਾ ਆਪਾਂ ਇਹਨੂੰ ਬਿਲਕੁਲ ਨਹੀਂ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਟਾਲੀਅਨ ਸੀਜ਼ਨਿੰਗ। ਮੇਰੇ ਕੋਲ ਤਾਂ ਜੋ ਜੋ ਘਰ ਹੁੰਦਾ ਮੈਂ ਉਹੀ ਉਹੀ ਪਾ ਦਿੰਦੀ ਹੁੰਦੀ ਆ। ਮੈਂ ਥੋੜਾ ਜਿਹਾ ਆਪਣੇ ਖਾਣੇ ਦੇ ਵਿੱਚ ਦੇਸੀ ਟੱਚ ਜ਼ਰੂਰ ਦਿੰਦੀ ਹੁੰਦੀ ਆ। ਇਹ ਦੇਖੋ ਜੀ।
ਮਮਾ, ਗ੍ਰਾਈਂਡ ਨਹੀਂ ਕਰਨਾ ਸੀ ਅਸੀਂ ਇਹਨੂੰ?
ਬੇਟਾ, ਗ੍ਰਾਈਂਡ ਹੀ ਆ। ਨਹੀਂ।
ਨਹੀਂ, ਉਹਦੇ ਵਿੱਚ ਹੈਗਾ ਨਾ ਆਪਸ਼ਨ।
ਨਹੀਂ ਨਹੀਂ ਨਹੀਂ, ਇੱਦਾਂ ਠੀਕ ਹੈ। ਇਹ ਦੇਖੋ, ਹੁਣ ਮੈਂ ਇਹਦੇ ਵਿੱਚ ਪਾਵਾਂਗੀ ਮਿਕਸ ਹਰਬ। ਦੇਖੋ ਜੀ, ਲਓ ਜੀ, ਇਹਨੂੰ ਪਾਤਾ। ਕਾਲੀ ਮਿਰਚ ਹਜੇ ਅਸੀਂ ਇਹਦੇ ਵਿੱਚ ਨਹੀਂ ਪਾਵਾਂਗੇ। ਜਿਹੜੀਆਂ ਦੋ ਇਹਦੇ ਵਿੱਚ ਹੋਰ ਚੀਜ਼ਾਂ ਪੈਣੀਆਂ ਨੇ, ਇੱਕ ਪੈਣੀ ਆ ਕਰੀਮ, ਫਰੈਸ਼ ਕਰੀਮ, ਉਹ ਵੀ ਮੈਂ ਅਮੂਲ ਦੀ ਯੂਜ਼ ਕਰਾਂਗੀ। ਕੋਈ ਮੈਂ ਐਡ ਨਹੀਂ ਜੀ ਕਰ ਰਹੀ ਅਮੂਲ ਦੀ, ਬਸ ਮੈਨੂੰ ਉਹਦੇ ਪ੍ਰੋਡਕਟ ਵਧੀਆ ਲੱਗਦੇ ਨੇ, ਆਪਾਂ ਤਾਂ ਯੂਜ਼ ਕਰਦੇ ਹਾਂ। ਤੇ ਇੱਕ ਮੈਂ ਪਾਵਾਂਗੀ ਚੀਜ਼, ਮੋਜ਼ਰੇਲਾ ਚੀਜ਼ ਵੀ ਪਾ ਸਕਦੇ ਹੋ, ਪਰ ਅੱਜ ਮੈਂ ਪਾਵਾਂਗੀ ਚੀਜ਼ ਸਲਾਈਸ। ਤੇ ਇਹਨੂੰ ਥੋੜਾ ਜਿਹਾ ਬੋਇਲ ਡਾਲਣ ਦਈਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਦੇਖੋ ਤੁਸੀਂ ਇਹਦਾ ਕਲਰ। ਹੁਣ ਮੈਂ ਇਹਦੇ ਵਿੱਚ ਪਾਵਾਂਗੀ ਚੀਜ਼ ਸਲਾਈਸ। ਵੈਸੇ ਤੁਸੀਂ ਮੋਜ਼ਰੇਲਾ ਚੀਜ਼ ਵੀ ਪਾ ਸਕਦੇ ਹੋ, ਪਰ ਮੈਂ ਅੱਜ ਪਾਵਾਂਗੀ ਚੀਜ਼ ਸਲਾਈਸ। ਤਿੰਨ ਚੀਜ਼ ਸਲਾਈਸ ਜਿਹੜੇ ਆ ਉਹ ਮੈਂ ਇਹਦੇ ਵਿੱਚ ਪਾ ਦਾਂਗੀ। ਇਹ ਦੇਖੋ, ਦੋ ਤੇ ਤਿੰਨ। ਛੱਡਣਾ ਆਪਾਂ ਨਾਲ ਕੁਛ ਨਹੀਂ ਆ। ਹੁਣ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਹੁਣ ਮੈਂ ਕੀ ਕਰਾਂਗੀ, ਕਰੀਮ ਜਿਹੜੀ ਆ ਉਹਨੂੰ ਵੀ ਇਹਦੇ ਵਿੱਚ ਪਾ ਦਾਂਗੇ। ਇਹ ਮੇਰੇ ਕੋਲ ਪਹਿਲਾਂ ਦੀ ਕਰੀਮ ਪਈ ਹੋਈ ਆ, ਪਰਸੋਂ ਮੈਂ ਖੋਲੀ ਸੀ ਇਹ। ਇਹ ਵੀ ਜ਼ਿਆਦਾ ਜਿਹੜੇ ਦਿਨ ਤੁਸੀਂ ਯੂਜ਼ ਨਹੀਂ ਰੱਖਣੀ ਹੁੰਦੀ। ਆਵਾਜ਼ਾਂ ਬਹੁਤ ਸੋਹਣੀਆਂ ਕੱਢਦੀ। ਲਓ ਜੀ, ਇਹਦੇ ਵਿੱਚ ਆਪਾਂ ਪਾਤੀ ਜੀ ਕਰੀਮ। ਵੇਸਟ ਆਪਾਂ ਕੁਝ ਵੀ ਨਹੀਂ ਕਰਾਂਗੇ। ਲਓ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ, ਨਮਕ ਤੁਸੀਂ ਜਿਹੜਾ ਹੈ ਨਾ ਉਹ ਦੇਖ ਕੇ ਪਾਇਓ। ਹੁਣ ਤੁਸੀਂ ਇਸ ਪੋਜੀਸ਼ਨ ਤੇ ਨਾ ਇਹਦਾ ਨਮਕ ਜਿਹੜਾ ਚੈੱਕ ਕਰ ਸਕਦੇ ਹੋ, ਕਿਉਂਕਿ ਚੀਜ਼ ਸਲਾਈਸ ਦੇ ਵਿੱਚ ਵੀ ਨਮਕ ਹੁੰਦਾ ਏ ਤੇ ਅਮੂਲ ਬਟਰ ਦੇ ਵਿੱਚ ਵੀ ਜਿਹੜਾ ਨਮਕ ਹੁੰਦਾ ਏ। ਜਿਹੜਾ ਆਪਾਂ ਚੀਜ਼ ਸਲਾਈਸ ਇਹਦੇ ਵਿੱਚ ਪਾਇਆ ਨਾ, ਇਹਦੇ ਕਰਕੇ ਥੋੜਾ ਜਿਹਾ ਥਿਕ ਹੋ ਜਾਊਗਾ, ਮਤਲਬ ਸੰਘਣਾ ਜਿਹਾ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਦੇਖੋ, ਕਾਲੀ ਮਿਰਚ ਨੂੰ ਆਪਾਂ ਗ੍ਰਾਈਂਡ ਕਰ ਦੇਣਾ ਆ।
ਕਾਲੀ ਮਿਰਚ ਦਾ ਇਹਦੇ ਵਿੱਚ ਬਹੁਤ ਵਧੀਆ ਜਿਹੜਾ ਹੈ ਸਵਾਦ ਆਉਂਦਾ ਹੈ। ਕਾਲੀ ਮਿਰਚ ਨੂੰ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ। ਮੈਂ ਤੇ ਇਹ ਕਾਲੀ ਮਿਰਚ ਬਹੁਤ ਪਸੰਦ ਕਰਦੀ ਹਾਂ, ਸਾਡੇ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਨੇ। ਬਾਕੀ ਹੋਰ ਆਪਾਂ ਇਹਦੇ ਵਿੱਚ ਕੋਈ ਮਿਰਚ ਨਹੀਂ ਪਾਈ, ਸਿਰਫ ਕਾਲੀ ਮਿਰਚ ਜਿਹੜੀ ਆ ਉਹਨੂੰ ਤੁਸੀਂ ਚੰਗੀ ਤਰ੍ਹਾਂ ਸਪ੍ਰਿੰਕਲ ਕਰ ਦੇਣਾ ਇਹਦੇ ਉੱਪਰ। ਤੇ ਹੁਣ ਤੁਸੀਂ ਇਹਦਾ ਕਲਰ ਤੇ ਇਹਦਾ ਟੈਕਸਚਰ ਜਿਹੜਾ ਤੁਸੀਂ ਵੇਖ ਸਕਦੇ ਹੋ। ਇਹ ਸੱਚੀ ਇੰਨਾ ਕੁ ਸਵਾਦ ਬਣਦਾ ਨਾ ਵੀ ਮਜ਼ਾ ਹੀ ਆ ਜਾਂਦਾ ਇਹਨੂੰ ਖਾ ਕੇ। ਇਹਨੂੰ ਰੋਟੀ ਨਾਲ ਖਾਓ, ਬੱਚੇ ਬ੍ਰੈਡ ਨਾਲ ਖਾ ਲੈਣ, ਬਹੁਤ ਵਧੀਆ ਬਣਦਾ ਹੈ। ਤੇ ਆਪਾਂ ਹੁਣ ਤੁਹਾਨੂੰ ਮੈਂ ਦਿਖਾਉਂਦੀ ਆ ਪੰਜ ਮਿੰਟ ਬਾਅਦ ਇਹਦਾ ਕੀ ਰਿਜ਼ਲਟ ਆਉਂਦਾ ਹੈ। ਲਓ ਜੀ, ਆਪਣਾ ਕਰੀਮੀ ਮਸ਼ਰੂਮ ਬਣ ਕੇ ਬਿਲਕੁਲ ਰੈਡੀ ਆ। ਬਹੁਤ ਟੇਸਟੀ ਬਣਦਾ ਏ, ਜ਼ਰੂਰ ਟਰਾਈ ਕਰਿਓ। ਆਪਣੇ ਬੱਚਿਆਂ ਨੂੰ ਆਪਣੇ ਘਰ ਹੀ ਚੀਜ਼ਾਂ ਬਣਾ ਕੇ ਖਵਾਇਆ ਕਰੋ। ਗੈਸ ਆਪਾਂ ਕਰ ਦਾਂਗੇ ਬੰਦ। ਤੇ ਸਮੈਲ ਬਹੁਤ ਸੋਹਣੀ ਆ ਰਹੀ ਆ। ਸਹਿਜ ਦਾ ਇਹ ਬਹੁਤ ਫੇਵਰੇਟ ਆ।
ਮੇਰਾ ਪਲਾਸਟਿਕ ਵਾਲਾ ਬੈਟ ਗਵਾਚ ਗਿਆ, ਟਿਨ ਦਾ ਬੈਟ ਦਿੱਤਾ ਲੱਕੜ ਦਾ।
ਓ ਟੈਨ ਦਾ ਬੈਟ ਲੈ ਲਿਆ ਸਹਿਜ ਨੇ। ਤੇ ਆਪਣੇ
ਹੁਣ ਮੈਂ ਇਹਦੇ ਨਾਲ ਵਧੀਆ ਖੇਡਦਾ।
ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਿਆ ਕਰੋ ਘਰ ਦੇ ਵਿੱਚ ਹੀ ਨਾ ਜੋ ਵੀ ਹੁੰਦਾ ਬਣਾ ਕੇ ਖਵਾਇਆ ਕਰੋ। ਮੈਂ ਬਹੁਤੀ ਉਹ ਤੇ ਨਹੀਂ ਹੈਗੀ ਕਿ ਪ੍ਰੋਫੈਸ਼ਨਲ ਕੁੱਕ ਤੇ ਮੈਂ ਹੈ ਨਹੀਂ ਆ, ਪਰ ਜਿੰਨੀ ਕੁ ਮੈਨੂੰ ਗੁਜ਼ਾਰੇ ਜੋਗੀ ਕੁਕਿੰਗ ਆਉਂਦੀ ਆ ਨਾ, ਉਹ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਮੈਂ ਕਰਾਂ।
ਵਧੀਆ ਵਧੀਆ।
ਤੇ ਦੇਖੋ ਤੁਸੀਂ ਕਲਰ, ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣੀ ਸਮੈਲ। ਤੇ ਹੁਣ ਮੈਂ ਹਰਸਿਮਰਨ ਨੂੰ ਪਾ ਕੇ ਦਊਂਗੀ ਤੇ ਹਰਸਿਮਰਨ ਮੈਨੂੰ ਚੈੱਕ ਕਰਕੇ ਦੱਸੇਗਾ ਕਿ ਕਿੱਦਾਂ ਦੀ ਬਣੀ ਆ। ਸਾਡੇ ਸਰਦਾਰ ਜੀ ਤੇ ਗੁਰਸਹਿਜ ਜੀ ਦੱਸਣਗੇ। ਹੂੰ ਟੇਸਟੀ ਆ, ਘੈਂਟ ਆ, ਯਮੀ ਆ।
ਘੈਂਟ।
ਪਾਸ ਹੋ ਗਏ ਮੰਮਾ? ਪਾਸ ਹੋ ਗਏ, ਟੌਪ ਹੋ ਗਏ। ਚਲੋ ਜੀ, ਖਾ ਪੀ ਕੇ ਤੇ ਹੁਣ ਪੁੱਠੇ ਪੰਗੇ ਲਏ ਜਾ ਰਹੇ ਆ। ਹੈ ਸਹਿਜ, ਹੁਣ ਪੁੱਠੇ ਪੰਗੇ ਲਏ ਜਾ ਰਹੇ ਆ। ਚਲੋ ਜੀ, ਇਹ ਸੀਗਾ ਜੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਉਮੀਦ ਕਰਦੇ ਹਾਂ ਜੀ ਤੁਸੀਂ ਪਿਆਰ ਦਿਓਗੇ। ਤੇ ਸਹਿਜ
ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰ ਅਹ,
ਆਈ ਸਹਿਜ ਦੀ ਫਲਾਈਂਗ ਕਿਸ ਲਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ, ਸ਼ੇਅਰ ਕਰਿਆ ਕਰੋ, ਸ਼ੇਅਰ ਵੀ।
ਤੇ ਸਾਨੂੰ ਵਧਾਈ ਵੀ ਸਾਨੂੰ ਵਧਾਈ ਵੀ ਦਿਓ ਜੀ, ਸਾਡਾ ਚੈਨਲ
ਸ਼ੇਅਰ ਮੋਨੀਟਾਈਜ਼ ਵੀ ਹੋ ਗਿਆ ਤੇ ਸ਼ੇਅਰ ਵੀ ਕਰਿਆ।
ਮੋਨੇਟਾਈਜ਼ ਹੋ ਗਿਆ। ਤੇ ਚਲੋ ਜੀ, ਓਕੇ ਜੀ, ਹੱਸਦੇ ਰਹੋ ਤੇ ਵਸਦੇ ਰਹੋ।